ਸਿਜਦਾ ਚੜ੍ਹਦੇ ਵੱਲ ਹੈ ਕੀਤਾ ਦੋ ਵਾਰੀ, ਸੀਤਲ ਹੋਈ।
ਕਿਉਂਕਿ ਉਹ ਰੱਬੀ ਰੂਹ ਹੈ, ਅਲਾਹੀ ਦਰਗਾਹੀ ਰੂਹ ਹੈ, ਅੱਲਾ ਦਾ ਨੂਰ ਹੈ। ਮੈਂ ਉਹਦੇ ਦਰਸ਼ਨ ਕਰਕੇ ਆਪਣੇ ਮਨ ਨੂੰ ਸ਼ਾਂਤ ਕਰਨਾ। ਪਰੰਤੂ ਮਾਮਾ ਕਿਰਪਾਲ ਚੰਦ ਜੀ ਕਹਿੰਦੇ ਕਿ
ਕਦੋਂ ਤੇ ਜੁਝਾਰ ਵੀਰੇ ਹੋਣਗੇ, ਮਾਤਾ ਗੁਜਰੀ ਨੂੰ ਪੁੱਛਦੇ ਸਵਾਲ ਜੀ, ਸੱਸਾ ਨਦੀ ਤੇ ਵਿਛੋੜਾ ਪੈ। ਕਦੋਂ ਤੇ ਜੁਝਾਰ ਵੀਰੇ ਹੋਣਗੇ, ਮਾਤਾ ਗੁਜਰੀ ਨੂੰ ਪੁੱਛਦੇ ਸਵਾਲ ਜੀ, ਸੱਸਾ ਨਦੀ ਤੇ ਵਿਛੋੜਾ ਪੈ ਜੀਰੇ, ਬਾਲ ਨਿਆਣੇ ਕੰਬਦੇ ਨੇ। ਨਿਆਣੇ ਕੰਬਦੇ ਨੇ, ਕਹਿ ਹਰਦੀ ਹੱਡੀਆਂ ਜੀਰੇ, ਬਾਲ ਨਿਆਣੇ ਕੰਬਦੇ ਨੇ।
ਜਦੋਂ ਤੋਂ ਇਸ ਲਾਈਨ ਦੇ ਵਿੱਚ ਨਹੀਂ ਸੀ ਪਏ, ਕੋਈ ਪਾਣੀ ਦਾ ਘੁੱਟ ਵੀ ਨਹੀਂ ਸੀ ਪੁੱਛਦਾ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਦਾ, ਗੁਰ ਸਤਿਗੁਰ ਸੰਗ ਕੀਏ ਹਮ ਥਾਕੇ। ਜਦੋਂ ਗੁਰੂ ਦੇ
ਤੁਰੇ ਛੱਡ ਕੇ ਪੁਰੀ ਆਨੰਦ ਜਦੋਂ, ਪੁਰੀ ਆਨੰਦਾਂ ਦੀ ਉਦੋਂ ਸੀ ਰੋਣ ਲੱਗੀ। ਆਨੰਦਪੁਰ ਸੀ ਰੱਖਿਆ ਨਾਮ ਜੀ ਦਾ, ਆਨੰਦ ਕੋਲੋਂ ਹੈ ਦੂਰ ਅੱਜ ਹੋਣ ਲੱਗੀ। ਗੁਜਰੀ ਮਾਂ ਨਾਲ ਗੁਜਰੀ ਜਿਹੜੀ, ਤੁਸੀਂ ਭੁੱਲ ਨਾ ਜਾਇਓ। ਪੋਤੇ ਲੈ ਕੇ ਬੁਰਜ 'ਚ ਬੈਠੀ, ਸਾਰੇ ਦੇਖ ਕੇ ਆਇਓ। ਪਤੀ ਪੁੱਤ ਤੇ ਪੋ।
ਦਸਵੇਂ ਪਾਤਸ਼ਾਹ ਤੇਰਾ ਦੀਦਾਰ ਕਰਕੇ ਚਮਨ ਮਹਿਕ ਉੱਠਦੀ ਰੰਗ ਰੰਗ ਦੀ।
ਸਿਰ ਤੇ ਲੱਖ ਮੁਸੀਬਤਾਂ ਜਾਂਦੀਆਂ ਨੇ।
ਨਾਮ ਨੂੰ ਜਪ ਕੇ, ਬੰਦਗੀ ਕਰਕੇ, ਕਹਿੰਦੇ ਰੱਬ ਤੇਰੇ ਤੋਂ ਦੂਰ ਨਹੀਂ, ਤੇਰਾ ਵੀ ਕੋਈ ਕਸੂਰ ਨਹੀਂ। ਜਿਹੜਾ ਜਿਹੜੀਆਂ ਅੱਖਾਂ ਨਾਲ ਵੇਖਣਾ ਸੀ, ਉਹ ਅੱਖਾਂ ਦੇ ਵਿੱਚ ਹੀ ਨੂਰ ਨਹੀਂ।